ਗੁੰਡਿਆਂ ਗੁੰਡਿਆਂ ਦੀ ਪ੍ਰਧਾਨ ਕਹੋਗੇ, ਉਹ ਵੀ ਇੱਕ ਪੀਸੀਐਸ ਅਫਸਰ ਨੂੰ। ਇਸ ਤੋਂ ਸਾਫ਼ ਸਮਝ ਆਉਂਦਾ ਹੈ ਕਿ ਤੁਹਾਡੀ ਔਰਤਾਂ ਪ੍ਰਤੀ ਕੀ ਸੋਚ ਹੈ, ਕੀ ਮਾਨਸਿਕਤਾ ਹੈ। ਔਰ ਇਹਨਾਂ ਦੀ ਪਾਰਟੀ, ਇਹਨਾਂ ਤੇ ਪਹਿਲਾਂ ਵੀ ਇਹ ਤੋਹਮਤਾਂ ਲੱਗੀਆਂ ਹੋਈਆਂ, ਆਰੋਪ ਲੱਗਦੇ ਆਏ ਨੇ ਕਿ ਔਰਤਾਂ ਨਾਲ ਇਹਨਾਂ ਨੇ ਸ਼ੋਸ਼ਣ ਕੀਤਾ ਇਹਨਾਂ ਦੇ ਕਈ ਲੀਡਰਾਂ ਨੇ। ਅੱਜ ਅਮਨ ਅਰੋੜਾ ਦੀ ਇਸ ਗੱਲ ਨੇ, ਸ਼ਬਦਾਵਲੀ ਨੇ ਚੀਜ਼ ਸਾਬਤ ਕਰਤੀ ਕਿ ਔਰਤਾਂ ਨੂੰ ਕਿਸ ਨਜ਼ਰ ਨਾਲ ਵੇਖਦੇ ਨੇ। ਇਹ ਜੀ ਇਹ ਸਿਰਫ ਪ੍ਰਸ਼ਾਸਨ ਨੂੰ ਡਰਾਉਣ ਦਾ, ਪ੍ਰਸ਼ਾਸਨ ਨੂੰ ਜਿਹੜਾ ਹੈਗਾ ਇੱਕ ਤਰੀਕੇ ਨਾਲ ਉਹਨਾਂ ਨੂੰ ਬਲੈਕਮੇਲ ਕਰਨ ਦਾ, ਉਹਨਾਂ ਤੇ ਦਬਾਅ ਪਾਉਣ ਦਾ ਇੱਕ ਤਰੀਕਾ ਹੈ। ਔਰ ਮੈਂ ਅੱਜ ਇੱਥੇ ਇੰਨੀ ਸੰਗਤ ਵਿੱਚ ਤੁਹਾਨੂੰ ਕਹਿ ਰਹੀ ਆ, ਜੇ ਇਹਦਾ ਦਬਾਅ ਮੰਨ ਕੇ ਪ੍ਰਸ਼ਾਸਨ ਨੇ ਵੀ ਕੋਈ ਕਦਮ ਉਠਾਏ ਤਾਂ ਇੱਥੇ ਬੈਠੇ ਆ, ਇਹਨਾਂ ਦਾ ਬਾਹਰ ਘੇਰਾਂਗੇ, ਡੀਸੀ ਦਾ ਬਾਹਰ ਘੇਰਾਂਗੇ, ਸਾਰਿਆਂ ਦੇ ਬਾਹਰ ਘੇਰਾਂਗੇ। ਇਹ ਕੋਈ ਤਰੀਕਾ ਨਹੀਂ। ਤੁਹਾਨੂੰ ਕਿਸੇ ਗੱਲ ਤੇ ਕਿਸੇ ਗੱਲ ਤੇ ਤੁਹਾਨੂੰ ਕੋਈ ਤੁਹਾਡੇ ਸਵਾਲ ਨੇ, ਤੁਸੀਂ ਕਿਸੇ ਗੱਲ ਤੇ ਤੁਹਾਨੂੰ ਕੋਈ ਸੰਦੇਹ ਹੈ, ਤੁਸੀਂ ਜਾ ਕੇ ਕੋਰਟ 'ਚ ਅਪੀਲ ਕਰੋ, ਹਾਇਰ ਅਫਸਰਾਂ ਤੇ ਅਪੀਲ ਕਰੋ, ਇਲੈਕਸ਼ਨ ਕਮਿਸ਼ਨ ਕੋਲ ਅਪੀਲ ਕਰੋ। ਤੁਸੀਂ ਇਹ ਧਰਨੇ ਲਾ ਲਾ ਕੇ ਕਿਹਨੂੰ ਬਲੈਕਮੇਲ ਕਰਨਾ ਚਾਹੁੰਦੇ ਹੋ? ਤੁਹਾਡੇ ਪੁਰਾਣੇ ਪੈਂਤਰੇ ਨੇ ਇਹ, ਹੁਣ ਲੋਕਾਂ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਲੱਗ ਗਿਆ, ਕਿਸੇ ਨੇ ਇਸ ਗੱਲ 'ਚ ਨਹੀਂ ਆਣਾ।
ਜਿਹੜੇ ਬੰਦੇ ਨੇ ਵਾਕਈ, ਜਿਹੜੇ ਬੰਦੇ ਨੇ ਆਪਣੀ ਭੈਣ ਨੂੰ ਨਹੀਂ ਬਖਸ਼ਿਆ, ਜਿਹਨੇ ਆਪਣੇ ਭੈਣ ਤੇ ਜੀਜੇ ਦੀ ਇੱਜ਼ਤ ਸੜਕਾਂ ਤੇ ਲੀਰ ਲੀਰ ਕਰਤੀ, ਉਸ ਤੋਂ ਅਸੀਂ ਕੁਝ ਖਾਸ ਉਮੀਦ ਨਹੀਂ ਰੱਖਦੇ।
ਅਮਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਅਮਨ ਅਰੋੜਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਅਮਨ ਅਰੋੜਾ ਮੁਰਦਾਬਾਦ, ਮੁਰਦਾਬਾਦ।
ਇੱਥੇ ਬੰਦਿਆਂ ਨੂੰ ਇਲੈਕਸ਼ਨ ਲੜੋ, ਵੋਟਾਂ ਲਓ ਲੋਕਾਂ ਤੋਂ।
ਚੈੱਕ ਪੋਸਟ ਲਈ ਸੁਨਾਮ ਤੋਂ ਰਾਜੂ ਸਿੰਗਲਾ ਦੀ ਇਹ ਖਾਸ ਰਿਪੋਰਟ।
ਜਾਂ ਕੋਈ ਨਹੀਂ, ਲੇਕਿਨ ਤਾਂ ਇਹ ਜਿਹੇ ਡਰਾਮੇ ਕਰਦੇ ਹੋ। ਇਹ ਭੈਣ ਤੇ ਚੈਨਲ ਰਾਹੀਂ ਦੱਸਣਾ ਚਾਹੁੰਦੀ ਆ, ਲਾਓ ਜਿੰਨੇ ਮਰਜ਼ੀ ਮੈਂ ਦਊ ਤੁਹਾਨੂੰ ਇਸ ਦਾ ਪੱਥਰ ਦਾ ਜਵਾਬ ਦਊ।